ਸਤਿ ਸ਼੍ਰੀ ਅਕਾਲ ਦੋਸਤੋ, ਇੱਕ ਬੱਚਾ ਜੋ ਕਿ ਆਪਣੇ ਇੱਕ ਡਾਇਲੋਗ ਕਰਕੇ, ਆਪਣੀਆਂ ਕੁਝ ਗੱਲਾਂ ਕਰਕੇ ਕਾਫੀ ਜ਼ਿਆਦਾ ਫੇਮਸ ਵੀ ਹੋਇਆ ਤੇ ਲੋਕਾਂ ਦੇ ਦਿਲਾਂ ਦੇ ਵਿੱਚ ਉਸ ਨੇ ਕਿਤੇ ਨਾ ਕਿਤੇ ਉਹ ਭਾਵਨਾ ਵੀ ਲਿਆਂਦੀ ਕਿ ਜਿਸ ਦੇ ਕਰਕੇ ਹਰ ਇੱਕ ਅੱਖ ਨਮ ਵੀ ਹੋਈ। ਉਹ ਬੱਚਾ ਸੀ ਅਮਰਤ ਨਾਂ ਦਾ, ਜਿਹੜਾ ਕਿ ਇੱਕ ਸਰਕਾਰੀ ਸਕੂਲ ਦੇ ਵਿੱਚ ਪੜ੍ਹਦਾ ਸੀ, ਜਿੱਥੋਂ ਦੇ ਟੀਚਰ ਜਿਨ੍ਹਾਂ ਦਾ ਕਹਿਣਾ ਹੈ ਕਿ ਉਹ ਅਕਸਰ ਬੱਚਿਆਂ ਦੀ ਵੀਡੀਓ ਬਣਾਉਂਦੇ ਹੀ ਰਹਿੰਦੇ ਹਨ ਤੇ ਜੋ ਅਮਰਤ ਹੈ ਇਸ ਦੀ ਤਾਂ ਖਾਸ ਕਰਕੇ ਬਣਾਉਂਦੇ ਸਨ, ਕਿਉਂਕਿ ਇਹ ਅਮਰਤ ਨਾਂ ਦਾ ਬੱਚਾ ਕਾਫੀ ਅੱਛਾ, ਕਾਫੀ ਸੋਹਣਾ ਬੋਲਦਾ ਹੈ। ਤੇ ਉਸੇ ਦਿਨ ਵੀ ਉਹਨਾਂ ਨੇ ਜਦੋਂ ਅਮਰਤ ਨੂੰ ਕਾਪੀ ਚੈੱਕ ਕਰਨ ਦੇ ਲਈ ਬੁਲਾਇਆ ਤਾਂ ਅਚਾਨਕ ਹੀ ਉਹਨਾਂ ਨੇ ਪਹਿਲਾਂ ਕੈਮਰਾ ਔਨ ਕਰ ਲਿਆ। ਫਿਰ ਕੀ ਸੀ, ਜਿਵੇਂ ਹੀ ਅਮਰਤ ਉਹਨਾਂ ਦੇ ਕੋਲ ਆਇਆ ਤਾਂ ਉਸਨੇ ਸਕੂਲ ਦਾ ਕੰਮ ਨਹੀਂ ਕੀਤਾ ਸੀ। ਤਾਂ ਉਸਨੇ ਪਹਿਲਾਂ ਤਾਂ ਬੱਚੇ ਨੂੰ ਪੁੱਛਿਆ ਕਿ ਸਕੂਲ ਦਾ ਕੰਮ ਤੇਰਾ ਪੂਰਾ ਹੈ? ਤਾਂ ਅਮਰਤ ਨੇ ਕਿਹਾ ਪੂਰਾ ਨਹੀਂ ਹੋਇਆ। ਤਾਂ ਟੀਚਰ ਨੇ ਮਜ਼ਾਕ ਦੇ ਵਿੱਚ ਹੀ ਕਿਹਾ ਕਿ ਹੁਣ ਤੇਰੇ ਡੰਡੇ ਪੈਣ। ਤਾਂ ਅਮਰਤ ਨਾ ਨੁੱਕਰ ਕਰਨ ਲੱਗਿਆ ਤੇ ਉਸ ਤੋਂ ਬਾਅਦ ਅਚਾਨਕ ਹੀ ਉਹਨਾਂ ਨੇ ਇਹ ਵੀ ਪੁੱਛ ਲਿਆ ਕਿ ਤੂੰ ਘਰੋਂ ਕੀ ਖਾ ਕੇ ਆਇਆ, ਕਿਉਂਕਿ ਉਸ ਟੀਚਰ ਦਾ ਕਹਿਣਾ ਹੈ ਕਿ ਉਹ ਸਾਰੇ ਬੱਚਿਆਂ ਨੂੰ ਪੁੱਛਦੇ ਹੀ ਰਹਿੰਦੇ ਹਨ, ਕਿਉਂਕਿ ਉਹਨਾਂ ਕੋਲ ਪੜ੍ਹਨ ਵਾਲੇ ਜ਼ਿਆਦਾਤਰ ਬੱਚੇ ਬੇਹੱਦ ਗਰੀਬ ਘਰ ਦੇ ਵਿੱਚੋਂ ਆਉਂਦੇ ਹਨ। ਤੇ ਉਹਨਾਂ ਨੇ ਉਸ ਬੱਚੇ ਨੂੰ ਪੁੱਛਿਆ ਕਿ ਘਰੋਂ ਅੱਜ ਕੀ ਖਾ ਕੇ ਆਇਆ ਹੈ? ਤਾਂ ਅਮਰਤ ਨੇ ਕਿਹਾ ਕਿ ਉਹਨਾਂ ਦੇ ਘਰ ਆਟਾ ਨਹੀਂ ਸੀ, ਇਸ ਕਰਕੇ ਉਹ ਰੋਟੀ ਨਹੀਂ ਖਾ ਕੇ ਆਇਆ। ਤਾਂ ਦੋਸਤੋ, ਇਹ ਵੀ ਕਿਤੇ ਨਾ ਕਿਤੇ ਹਰ ਇੱਕ ਨੂੰ ਭਾਵੁਕ ਕਰ ਗਈ ਗੱਲ, ਹਰ ਇੱਕ ਅੱਖ ਨਮ ਵੀ ਹੋ ਗਈ, ਕਿਉਂਕਿ ਭੁੱਖ ਤਾਂ ਵੱਡੇ ਵੱਡਿਆਂ ਤੋਂ ਨਹੀਂ ਬਰਦਾਸ਼ਤ ਹੁੰਦੀ ਤੇ ਇਹ ਤਾਂ ਬਿਲਕੁਲ ਮਾਸੂਮ ਛੋਟਾ ਜਿਹਾ ਬੱਚਾ ਸੀ। ਉਸ ਤੋਂ ਬਾਅਦ ਜਿਵੇਂ ਕਿ ਸਾਰੇ ਜਾਣਦੇ ਹਨ ਕਿ ਪੰਜਾਬੀਆਂ ਦਾ ਦਿਲ ਬਹੁਤ ਵੱਡਾ ਹੈ ਤੇ ਜੇਕਰ ਕਿਸੇ ਦੀ ਮਦਦ ਕਰਨ ਦੇ ਲਈ ਪੰਜਾਬੀ ਅੱਗੇ ਆਉਂਦੇ ਨੇ ਤਾਂ ਉਸ ਦੀ ਮਦਦ ਇੰਨੀ ਜ਼ਿਆਦਾ ਕਰਦੇ ਨੇ ਕਿ ਮਦਦ ਲੈਣ ਵਾਲੇ ਦੇ ਵੀ ਹੱਥ ਖੜ੍ਹੇ ਹੋ ਜਾਂਦੇ ਨੇ। ਇਸੇ ਤਰ੍ਹਾਂ ਹੀ ਅਮਰਤ ਦੇ ਘਰ ਵੀ ਵੱਡੀ ਗਿਣਤੀ ਦੇ ਵਿੱਚ ਉਸ ਦੀ ਮਦਦ ਕਰਨ ਵਾਲੇ ਆਏ, ਸਾਬਕਾ ਐਮ ਐਲ ਏ ਸਾਹਿਬ ਵੀ ਆਏ, ਜਿਨ੍ਹਾਂ ਨੇ ਕਿ ਅਮਰਤ ਦੇ ਮਾਤਾ ਪਿਤਾ ਨੂੰ ਨੌਕਰੀ ਦੀ ਪੇਸ਼ਕਸ਼ ਵੀ ਕੀਤੀ ਉਹਨਾਂ ਦੇ ਕਹਿਣ ਤੋਂ ਬਾਅਦ। ਤੇ ਉੱਥੇ ਹੀ ਦੋਸਤੋ ਪਤਾ ਲੱਗਿਆ ਕਿ ਇੱਕ ਵੀਰ ਵੱਲੋਂ ਅਮਰਤ ਦਾ ਘਰ ਬਣਾ ਕੇ ਦੇਣ ਦਾ ਵੀ ਹੁਣ ਵਾਅਦਾ ਕੀਤਾ ਗਿਆ ਹੈ, ਕਿਉਂਕਿ ਉਸ ਦੇ ਘਰ ਦੀ ਹਾਲਤ ਵੀ ਕਾਫੀ ਜ਼ਿਆਦਾ ਖਸਤਾ ਹੈ। ਇਸ ਵੀਰ ਨੇ ਅਮਰਤ ਨੂੰ ਇੱਕ ਵਧੀਆ ਆਲੀਸ਼ਾਨ ਘਰ ਉਸੇ ਹੀ ਜਗ੍ਹਾ ਤੇ ਬਣਾ ਕੇ ਦੇਣ ਦੇ ਬਾਰੇ ਕਿਹਾ ਹੈ। ਇਹ ਪਹਿਲੀ ਗੱਲ ਨਹੀਂ ਹੈ, ਇਸ ਤੋਂ ਪਹਿਲਾਂ ਵੀ ਕਾਫੀ ਬੱਚਿਆਂ ਨੂੰ ਘਰ ਬਣਾ ਕੇ ਦਿੱਤੇ ਹਨ। ਫਿਰ ਚਾਹੇ ਉਹ ਛੋਟੀ ਬੱਚੀ ਹੋਵੇ ਜੋ ਕਿ ਪਟਕਾ ਬਣ ਕੇ, ਲੜਕਾ ਬਣ ਕੇ ਵੀਡੀਓਜ਼ ਦੇ ਵਿੱਚ ਐਕਟ ਕਰਦੀ ਹੈ। ਤੇ ਉਸ ਤੋਂ ਬਾਅਦ ਦੋ ਭੈਣ ਭਰਾ ਜੋ ਸਰਦੂਲਗੜ੍ਹ ਨੇੜੇ ਮਸ਼ਹੂਰ ਹੋਏ ਸੀ, ਉਹਨਾਂ ਨੂੰ ਵੀ ਘਰ ਬਣਾ ਕੇ ਦਿੱਤਾ ਸੀ। ਤੇ ਇਸ ਤੋਂ ਇਲਾਵਾ ਇੱਕ ਪੰਜਾਬੀ ਫਿਲਮ ਅਤੇ ਮਿਊਜ਼ਿਕ ਇੰਡਸਟਰੀ ਦਾ ਵੱਡਾ ਕਲਾਕਾਰ, ਜਿਸ ਨੇ ਕਿ ਹਾਲੇ ਮੀਡੀਆ ਨੂੰ ਉਹਨਾਂ ਦਾ ਨਾਮ ਡਿਸਕਲੋਜ਼ ਕਰਨ ਤੋਂ ਰੋਕਿਆ ਹੈ, ਕਿਉਂਕਿ ਜਦੋਂ ਤੱਕ ਉਹਨਾਂ ਨੇ ਜੋ ਵਾਅਦਾ ਕੀਤਾ ਹੈ, ਉਹਨਾਂ ਦਾ ਕਹਿਣਾ ਹੈ ਉਹ ਕੋਈ ਪੂਰਾ ਨਹੀਂ ਕਰ ਦਿੰਦੇ, ਉਦੋਂ ਤੱਕ ਉਹਨਾਂ ਦਾ ਨਾਮ ਸਾਹਮਣੇ ਨਾ ਲਿਆਂਦਾ ਜਾਵੇ। ਇਸ ਕਲਾਕਾਰ ਵੱਲੋਂ ਵੀ ਅੰਮ੍ਰਿਤ ਦੇ ਮਾਤਾ ਪਿਤਾ ਨੂੰ ਇੱਕ ਵਧੀਆ ਕਾਰ ਅਤੇ ਉਸ ਦੀ ਮਾਲੀ ਮਦਦ ਅਤੇ ਘਰ ਬਣਾ ਕੇ ਦੇਣ ਦਾ ਵਾਅਦਾ ਕੀਤਾ ਗਿਆ ਹੈ। ਹੁਣ ਘਰ ਬਣਾ ਕੇ ਦੇਣ ਦਾ ਵਾਅਦਾ ਦੋ ਜਣਿਆਂ ਵੱਲੋਂ ਕੀਤਾ ਗਿਆ। ਹੋ ਸਕਦਾ ਆਪਸ ਦੇ ਵਿੱਚ ਤਾਲਮੇਲ ਕਰਕੇ ਘਰ ਹੀ ਵਧੀਆ ਬਣਾ ਦਿੱਤਾ ਜਾਵੇ ਜਾਂ ਫਿਰ ਇੱਕ ਵਿਅਕਤੀ ਘਰ ਬਣਵਾ ਦੇਵੇਗਾ ਤੇ ਇੱਕ ਘਰ ਦਾ ਲੋੜੀਂਦਾ ਸਮਾਨ ਲੈ ਦੇਵੇਗਾ। ਸੋ ਤੁਹਾਡਾ ਇਸ ਬਾਰੇ ਕੀ ਕਹਿਣਾ ਹੈ? ਕਿਉਂਕਿ ਕਿਤੇ ਨਾ ਕਿਤੇ ਹੁਣ ਇਹ ਵੀ ਗੱਲ ਉੱਠ ਰਹੀ ਹੈ ਕਿ ਪੰਜਾਬੀ ਜਿਸ ਦੇ ਪਿੱਛੇ ਲੱਗਦੇ ਨੇ ਉਸ ਦੇ ਹੀ ਪਿੱਛੇ ਪੈ ਜਾਂਦੇ ਨੇ। ਹੁਣ ਅੰਮ੍ਰਿਤ ਦੀ ਮਦਦ ਤਾਂ ਬਹੁਤ ਹੋ ਗਈ ਹੈ, ਅਜਿਹੇ ਹੋਰ ਵੀ ਬੇਹੱਦ ਲੋੜਵੰਦ ਪਰਿਵਾਰ ਹਨ, ਬਹੁਤ ਅਜਿਹੇ ਪਰਿਵਾਰ ਹਨ ਜਿਨ੍ਹਾਂ ਦੇ ਘਰੇ ਆਟਾ ਤਾਂ ਕੀ ਇੱਕ ਛੱਤ ਵੀ ਨਹੀਂ ਹੈ, ਉਹਨਾਂ ਦੇ ਘਰੇ ਵੀ ਮਦਦ ਦੇਣ ਦੀ ਜ਼ਰੂਰਤ ਹੈ। ਇਹ ਵੀ ਇਸ ਸਮੇਂ ਗੱਲ ਉੱਠ ਰਹੀ ਹੈ। ਕੀ ਤੁਸੀਂ ਇਸ ਗੱਲ ਦੇ ਨਾਲ ਸਹਿਮਤ ਹੋ ਜਾਂ ਫਿਰ ਨਹੀਂ? ਕਮੈਂਟਾਂ ਦੇ ਵਿੱਚ ਜ਼ਰੂਰ ਦੱਸਣਾ। ਤੇ ਇਸ ਖਾਸ ਅਪਡੇਟ ਵਿੱਚ ਫਿਲਹਾਲ ਇੰਨਾ ਹੀ। ਮਿਲਾਂਗੇ ਜਲਦ ਕਿਸੇ ਹੋਰ ਤਾਜ਼ਾ ਖਬਰ ਦੇ ਨਾਲ। ਤੁਸੀਂ ਬਣੇ ਰਹਿਣਾ Unlimited Gyan ਦੇ ਨਾਲ ਤੇ ਫਿਲਹਾਲ ਇੱਥੇ ਸਾਨੂੰ ਦਿਓ ਇਜਾਜ਼ਤ। ਧੰਨਵਾਦ।
ਕੀਤਾ ਨਹੀਂ ਹਲੇ।
ਹੈਂ?
ਹਲੇ ਕੀਤਾ ਨਹੀਂ ਆ।
ਤੇ ਕਦੋਂ ਕਰਨਾ?
ਇਹ ਉਹਨੇ ਕਰਨਾ।
ਤੇਰੇ ਕੁੱਟ ਪਵੇ?
ਨਹੀਂ ਨਹੀਂ।
ਮਾਰ ਲਈਏ ਇੱਕ ਅੱਧਾ। ਹੈਂ?
ਨਹੀਂ ਨਹੀਂ।
ਕੀ ਖਾਧਾ ਅੱਜ?
ਕੋਈ ਕੁਝ ਨਹੀਂ ਕਰੋ, ਆਟਾ ਨਹੀਂ ਹੈਗਾ ਸੀ ਘਰੇ।
ਹੈਂ?
ਘਰੇ ਆਟਾ ਹੀ ਨਹੀਂ ਹੈਗਾ।
ਘਰ ਆਟਾ ਹੀ ਨਹੀਂ ਸੀਗਾ। ਹਾਏ, ਭੁੱਖਾ ਆ।
ਮਾਤਾ ਬਹਿ ਜਾਓ।
ਬੈਠੋ ਜੀ।
ਨਾ ਪੁੱਤਰ ਅਮਰ ਦਾ ਨਾਮ
ਅਮਰਤ ਸਿੰਘ।
ਅੰਮ੍ਰਿਤ।
ਸਤਿ ਸ਼੍ਰੀ ਅਕਾਲ ਬੁਲਾ ਪੁੱਤ ਸਾਰਿਆਂ ਨੂੰ। ਸਤਿ ਸ੍ਰੀ ਅਕਾਲ ਬੁਲਾ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਬੇਟਾ, ਸਤਿ ਸ੍ਰੀ ਅਕਾਲ, ਖੁਸ਼ ਰਹੋ।
ਇਹਦੇ ਤੁਹਾਨੂੰ ਅਹ, ਜਿਹੜਾ
ਆਵਲਾ ਸਾਹਿਬ ਦਾ ਪਹਿਲਾਂ ਵੀ ਸੀਗਾ ਬਹੁਤ
ਆ।
ਧੰਨਵਾਦ ਵੀਰੇ। ਵੀਰੇ, ਇੱਕ ਬੇਨਤੀ ਅਸੀਂ ਕਰਦੇ ਹਾਂ ਕਿਉਂਕਿ ਭੈਣ ਭਰਾ ਹੋਰ ਵੀਰ ਮਦਦ ਕਰਦੇ ਮਾਇਆ ਰਾਹੀਂ ਵੀ ਤੇ ਰਾਸ਼ਨ ਵੀ, ਪਰ ਤੁਸੀਂ ਸਾਨੂੰ ਕੋਈ ਨੌਕਰੀ ਇਹੋ ਜਿਹੀ ਦਵਾਓ ਕਿ ਜਿਹੜਾ ਸਾਡਾ ਗੁਜ਼ਾਰਾ ਚੱਲਦਾ।
ਕੱਲ ਤੋਂ ਐਡਜਸਟਮੈਂਟ ਕਰਕੇ ਪੱਕੀ ਨੌਕਰੀ ਜਿਸ ਹਿਸਾਬ ਨਾਲ ਹੋ ਸਕਦੀ ਹੈ ਇਹਨਾਂ ਦੀ ਕਰਾ। ਹਾਂਜੀ, ਠੀਕ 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 ਹੈ।